ਐਂਡ ਸਾਰਿਆਂ ਨਾਲੋਂ ਅਨਫੋਰਚੂਨੇਟ ਗੱਲ ਹੈ, ਇਹ ਗੱਲ ਠੀਕ ਹੈ ਕਿ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਹਾਊਸ ਦੇ ਵਿੱਚ ਕਈ ਗੱਲ ਜਿਹੜੀ ਹੈ ਉਹਦੀ ਕਚਹਿਰੀਆਂ ਕੌਗਨੀਜੈਂਸ ਨਹੀਂ ਲੈ ਸਕਦੀ, ਤੇ ਉਹਨੇ ਉੱਥੇ ਇਹ ਗੱਲ ਕਹੀ ਕਿ ਮੈਨੂੰ ਐਂ ਲੱਗ ਰਿਹਾ ਕਿ ਇਹਨੂੰ ਦੌਰਾ ਪੈ ਰਿਹਾ ਤੇ ਇਹਨੂੰ ਐਂ ਕਰੋ, ਕੋਈ ਜੁੱਤੀ ਲਾਓ ਤੇ ਇਹਨੂੰ ਇਹਦੇ ਮੂੰਹ ਨਾਲ ਲਾਓ, ਇਹਨੂੰ ਸੁੰਘਾਓ ਜੁੱਤੀ ਨੂੰ, ਜਿਹੜਾ ਪੰਜਾਬ ਦਾ ਇੱਕ ਪੁਰਾਣਾ, ਇੱਕ ਬਹੁਤ ਹੀ ਅਫਸੋਸਨਾਕ ਇਸ ਕਿਸਮ ਦੀ ਬੋਲੀ ਬੋਲੀ ਜਾਂਦੀ ਹੈ। ਅਸੀਂ ਕੱਲ੍ਹ ਹੀ ਸ਼ਾਮ ਸਪੀਕਰ ਪੰਜਾਬ ਅਸੈਂਬਲੀ ਨੂੰ ਪ੍ਰਿਵਿਲੇਜ ਮੋਸ਼ਨ ਚੀਫ ਮਿਨਿਸਟਰ ਦੇ ਖਿਲਾਫ ਦਿੱਤਾ ਹੈ। ਆਸ ਉਮੀਦ ਤੇ ਸਾਨੂੰ ਇਸ ਬੰਧੂ ਸਪੀਕਰ ਤੋਂ ਹੈ ਕੋਈ ਨਹੀਂ, ਕਿਉਂਕਿ ਕੱਲ੍ਹ ਵੀ ਤੁਸੀਂ ਵੇਖੋ, custodian of the house speaker ਹੁੰਦੇ ਨੇ, ਬਟ ਸਪੀਕਰ ਡਾਇਰੈਕਸ਼ਨਸ ਥੱਲੋਂ ਚੀਫ ਮਿਨਿਸਟਰ ਕੋਲੋਂ ਲੈ ਰਹੇ ਸੀ, ਹਾਊਸ ਨੂੰ ਕਿਸ ਤਰ੍ਹਾਂ ਰਨ ਕਰਨਾ ਹੈ, ਕਿਹਨੂੰ ਮੌਕਾ ਦੇਣਾ, ਕਿਹਨੂੰ ਨਹੀਂ ਦੇਣਾ। ਤੇ ਜਿਹੜਾ ਤੌਰ ਤਰੀਕਾ ਭਗਵੰਤ ਮਾਨ ਨੇ ਅਡਾਪਟ ਕੀਤਾ ਹੈ, ਪਹਿਲੀ ਦਫਾ ਇਹ ਗੱਲ ਵੀ ਉਹਨੇ ਕਹੀ ਕਿ ਮੈਂ ਪਹਿਲੀ ਵਾਰ ਚੀਫ ਮਿਨਿਸਟਰ ਇਹੋ ਜਿਹਾ ਤੋਹਫਾ ਦੇਗਾ ਜਿਹੜਾ 75 ਸਾਲਾਂ 'ਚ ਕਿਸੇ ਵੀ ਸਟੇਟ ਅਸੈਂਬਲੀ ਦੇ ਵਿੱਚ ਅੱਗੇ ਮੁੱਖ ਮੰਤਰੀ ਨੇ ਨਾ ਦਿੱਤਾ ਹੋਏ। ਤੇ ਉਹਨਾਂ ਇੱਕ ਤਾਲਾ ਜਿਹੜਾ ਲਿਫਾਫੇ 'ਚ ਪਾ ਕੇ ਸਪੀਕਰ ਨੂੰ ਕਿਹਾ, ਖੋਲ੍ਹ ਕੇ ਵਿਖਾਓ, ਤੇ ਵਿਧਾਨ ਸਭਾ ਨੂੰ ਲੌਕ ਕਰ ਦਿਓ। ਤੋ ਇਹ ਅਸੀਂ ਕੰਡੈਮ ਕਰਨੇ ਆ ਕਿ ਅਸੀਂ ਕੋਈ ਬੰਧੂ ਇੱਥੇ ਹੈ ਨਹੀਂ ਕਿ ਜੇ ਤੁਸੀਂ ਸਮਝੋ ਕਿ ਬੰਧੂ ਮਜ਼ਦੂਰਾਂ ਵਰਗਾ ਪੰਜਾਬ ਦੇ ਐਮਐਲਏਜ਼ ਨੂੰ ਵਿਧਾਨ ਸਭਾ ਬੰਦ ਕਰਕੇ ਤੇ ਤੁਸੀਂ ਜਿਸ ਮਰਜ਼ੀ ਢੰਗ ਦੇ ਨਾਲ ਕੰਟਰੋਲ ਕਰ ਸਕੋਗੇ। ਨਾਲ ਹੀ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹੁੰਦਾ ਕਿ ਜੋ ਕੁਝ ਹੋਇਆ, ਇਹਨੂੰ ਅਸੀਂ ਕੰਡੈਮ ਕਰਨੇ ਆ ਕਿ ਸਾਰਾ ਹੀ ਬਿਜ਼ਨਸ ਹਾਊਸ ਦਾ ਪੈਰ ਉੱਤੇ ਸਪੀਕਰ ਨੇ ਚੀਫ ਮਿਨਿਸਟਰ ਦੇ ਇਸ ਡਰਾਮੇ ਵਾਸਤੇ ਬਦਲਿਆ। ਪਹਿਲੇ ਇੱਥੇ ਕੁਐਸਚਨ ਆਵਰ, ਤੁਹਾਨੂੰ ਪਤਾ ਸਾਰਿਆਂ ਨੂੰ, ਕੁਐਸਚਨ ਆਵਰ ਹੋਣਾ ਸੀ। ਸਾਨੂੰ ਜਿਹੜਾ ਅਫੀਸ਼ੀਅਲ ਬਿਜ਼ਨਸ ਆਇਆ, ਉਹਦੇ ਵਿੱਚ ਪਹਿਲੇ ਕੁਐਸਚਨ ਆਵਰ ਸੀ, ਫਿਰ ਜ਼ੀਰੋ ਆਵਰ ਹੋਣਾ ਸੀ। ਫਿਰ ਸਾਰਿਆਂ ਨਾਲੋਂ ਵੱਡੀ ਗੱਲ ਹੈ, ਆਹ ਤੁਸੀਂ ਵੇਖੋ, ਐਡਜਰਨਮੈਂਟ ਮੋਸ਼ਨ ਅਸੀਂ ਕਿਸਾਨਾਂ ਦੇ ਮੁੱਦੇ ਤੇ, ਤੇ ਵਿਸ਼ੇਸ਼ ਤੌਰ ਐਮਐਸਪੀ ਦੇ ਮੁੱਦੇ ਤੇ ਕਿ ਡਾਕਟਰ ਸਵਾਮੀਨਾਥਨ ਜੀ ਦਾ ਜਿਹੜਾ ਫਾਰਮੂਲਾ ਹੈ C2 plus 50%, ਉਹ ਵਾਅਦਾ ਜਿਹੜਾ ਕੇਜਰੀਵਾਲ ਨੇ ਤੇ ਭਗਵੰਤ ਨੇ ਤੇ ਨਾਲ ਹੀ ਇਹਨਾਂ ਦੀ ਮਿਨਿਸਟਰ ਅਨਮੋਲ ਗਗਨ ਮਾਨ ਜੀ ਨੇ ਕੀਤਾ, ਉਹ ਵਾਅਦੇ ਦੀ ਅਸੀਂ ਗੱਲ ਇੱਥੇ ਐਡਜਰਨਮੈਂਟ ਮੋਸ਼ਨ ਆ, ਕਲੀਅਰ ਕੱਟ ਤੁਸੀਂ ਪੜ੍ਹ ਸਕਦੇ ਹੋ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਚਰਚਾ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ, ਜਿਨ੍ਹਾਂ ਦੇ ਕਤਲ ਹੋਏ ਨੇ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਨੇ, ਜਿਹੜੇ ਫੱਟੜ ਹੋਏ ਨੇ, ਵਿਸ਼ੇਸ਼ ਤੌਰ ਭਗਵੰਤ ਮਾਨ ਦਾ ਰੋਲ, ਕਿਸਾਨ ਯੂਨੀਅਨਸ ਦੇ ਵਿੱਚ ਪਾੜ ਪਾਣੀ, ਉਹਨਾਂ ਦੀ ਮੂਵਮੈਂਟ ਨੂੰ ਕਮਜ਼ੋਰ ਕਰਨਾ, ਸੈਂਟਰ ਨਾਲ ਰਲ ਕੇ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਨਾ ਕਰਨਾ, ਪੰਜਾਬ ਪੁਲਿਸ 1 ਕਿਲੋਮੀਟਰ ਪਿਛਾਂਹ ਰਹਿਣੀ, ਅੰਧਾ ਧੁੰਦ ਲਗਾਤਾਰ ਹਫਤਾ 10 ਦਿਨ ਟੀਅਰ ਗੈਸ ਸ਼ੈਲਸ, ਗੋਲੀਆਂ ਦੇ ਨਾਲ, ਦੁਨਾਲੀਆਂ ਨਾਲ, ਪੈਲੇਟਸ ਦੇ ਨਾਲ ਜਿਹੜਾ ਹਰਿਆਣਾ ਫਾਇਰ ਕਰਦਾ ਰਿਹਾ, ਤੇ ਸ਼ੁਭ ਕਰਨ ਦੀ ਮੌਤ ਤੋਂ ਬਾਅਦ ਇੱਕ ਜ਼ੀਰੋ FIR ਜਿਹਦੇ ਵਿੱਚ ਨਾਂ ਹੀ ਕਿਸੇ ਦਾ ਹੈ ਨਹੀਂ। ਤੇ ਇਹਨੂੰ ਪਤਾ ਸੀ ਇਸ ਗੱਲ ਦਾ ਕਿ ਇਹ ਸਾਰਾ ਰਾਮ ਰੌਲਾ ਜਿਹੜਾ ਇੱਥੇ ਇਸ ਗੱਲ ਦਾ ਹੀ ਕਾਂਗਰਸ ਨੇ ਪਾਣਾ। ਤੋ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਾਰਾ ਸਾਡਾ ਬਿਜ਼ਨਸ ਬਦਲ, ਸਾਡੀ ਐਡਜੌਰਨਮੈਂਟ ਮੋਸ਼ਨ, ਸਾਡਾ ਜ਼ੀਰੋ ਆਵਰ, ਸਾਡਾ ਕੁਐਸਚਨ ਆਵਰ ਬਦਲ ਕੇ ਤੇ ਸਿੱਧਾ ਚੀਫ ਮਿਨਿਸਟਰ ਕਹਿਣ ਲੱਗਾ ਕਿ ਜੀ ਮੈਨੂੰ ਸਪੀਕਰ ਕਹਿਣ ਲੱਗਾ ਜੀ ਮੌਕਾ ਦਿਓ, ਗਵਰਨਰਜ਼ ਐਡਰੈਸ ਤੇ ਭਗਵੰਤ ਚੀਫ ਮਿਨਿਸਟਰ ਪੰਜਾਬ ਬੋਲਣਗੇ। ਸਾਰੇ ਮੇਰੇ ਵੀਰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਭਾਵੇਂ ਤੁਸੀਂ ਕਿਸੇ ਵੀ ਅਸੈਂਬਲੀ ਨੂੰ ਕਵਰ ਕਰ ਲਓ ਹਿੰਦੁਸਤਾਨ ਦੀ ਨੂੰ ਜਾਂ ਪਾਰਲੀਮੈਂਟ 'ਚ ਵੀ ਅਸੀਂ ਰਹੇ ਹਾਂ, ਜਿਹੜਾ ਕਨਕਲੂਡਿੰਗ ਭਾਸ਼ਣ ਹੁੰਦਾ ਉਹ ਲੀਡਰ ਆਫ the house ਦਿੰਦਾ, ਉੱਥੇ ਪ੍ਰਾਈਮ ਮਿਨਿਸਟਰ ਦਿੰਦਾ। ਇੱਥੇ ਚੀਫ ਮਿਨਿਸਟਰ ਹਮੇਸ਼ਾ ਜਦੋਂ ਕੋਈ ਬਹਿਸ ਮੁੱਕਣੀ ਹੈ, ਭਾਵੇਂ Governor's address, last speaker chief minister ਹੋਏਗਾ, ਉਹਨੇ ਜਵਾਬ ਦੇਣੇ ਹੁੰਦੇ। ਇੱਥੇ ਫਰਸਟ ਸਪੀਕਰ CM ਬਣ ਗਿਆ। ਇਹਨਾਂ ਨੇ ਜਾਣਬੁੱਝ ਕੇ ਇੱਕ ਪਲਾਨ ਕੀਤਾ ਕਿ ਕਿਸਾਨਾਂ ਦੇ ਮੁੱਦੇ, EMPLOYEES ਦੇ ਮੁੱਦੇ, ਸਾਡੇ ਦਲਿਤ ਵੀਰਾਂ ਦੇ ਮੁੱਦੇ, ਸਾਡੇ ਸਰਕਾਰੀ ਕਰਮਚਾਰੀਆਂ ਦੇ ਮੁੱਦੇ, ਇਹ ਸਾਰੇ ਤੇ ਲੇਡੀਜ਼ ਦੇ ਮੁੱਦੇ ਜਿਹੜਾ 1000 ਰੁਪਈਆ ਇਹਨਾਂ ਨੇ ਪ੍ਰੋਮਿਸ ਕੀਤਾ ਸੀ, ਇਹਨਾਂ ਨੂੰ ਪਤਾ ਸੀ ਸਾਰੇ ਇੱਥੇ ਚੁੱਕੇ ਜਾਣਗੇ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਮੁਤਾਬਕ ਜੋ ਤੌਰ ਤਰੀਕਾ, ਜੋ ਬੋਲੀ ਦਾ ਇਸਤੇਮਾਲ, ਜੋ ਥ੍ਰੈਟਸ ਦਾ ਇਸਤੇਮਾਲ, ਹਰ ਕੁਲੀਗ ਨੂੰ ਤੇਰੀ ਮੇਰੀ ਫਾਈਲ ਤਿਆਰ ਪਈ। ਅਸੀਂ 20 ਵਾਰ ਕਿਹਾ, ਭਗਵੰਤ ਮਾਨ ਜੀ, ਆਪਣਾ ਰਾਂਝਾ ਰਾਜੀ ਕਰੋ, ਹਰ ਸਾਥੀ ਇੱਥੇ ਹਰ ਚੀਜ਼ ਫੇਸ ਕਰਨ ਨੂੰ ਤਿਆਰ ਹੈ। ਤੁਸੀਂ ਨਿਰੀਆਂ ਗਿੱਦੜ ਭੁਬਕੀਆਂ ਨਾ ਛੱਡੋ, ਜੋ ਕੁਝ ਕਰਨਾ ਤੁਸੀਂ ਕਰੋ, ਤੁਹਾਨੂੰ ਰੋਕਿਆ ਕਿਸੇ ਨੇ ਨਹੀਂ। ਬਟ ਇਹ ਤੌਰ ਤਰੀਕਾ ਬਿਲਕੁਲ ਕੰਡੈਮਨੇਬਲ ਹੈ। ਸਖਤ ਸ਼ਬਦਾਂ ਦੇ ਵਿੱਚ ਅਸੀਂ ਇਸ ਨੂੰ ਕੰਡੈਮ ਕਰ ਰਹੇ ਹਾਂ। ਕੱਲ ਜਿਸ ਲੈਵਲ ਤੱਕ ਇਹ ਹਾਊਸ ਦੀ ਪ੍ਰੋਸੀਡਿੰਗ ਤੁਸੀਂ ਵੇਖਿਆ, ਸ਼ਰਮਸਾਰ, ਕਿਸੇ ਨੇ 75 ਸਾਲਾਂ 'ਚ ਇੰਨਾ ਲੋਅਰ ਲੈਵਲ ਤੇ ਆ ਕੇ ਡਿਬੇਟ, ਐਂਡ ਵਿਸ਼ੇਸ਼ ਤੌਰ ਮੁੱਖ ਮੰਤਰੀ ਹੀ ਕ੍ਰਾਸ ਦੀ ਫਲੋਰ। ਜੇ ਸਹੀ ਮਾਇਨੇ ਚ ਵੇਖੋ ਤੇ ਡਿਸਕੁਆਲੀਫਿਕੇਸ਼ਨ ਭਗਵੰਤ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜਾ ਉਹਨੇ ਫਲੋਰ ਕ੍ਰਾਸ ਕੀਤਾ, ਇਹਨੂੰ ਪਾਰਲੀਮੈਂਟਰੀ ਇਹਦੇ ਡੈਮੋਕ੍ਰੇਸੀ 'ਚ ਕਿਹਾ ਜਾਂਦਾ ਕ੍ਰਾਸਿੰਗ ਦ ਫਲੋਰ। ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ੍ਰੈਟ ਕਰਨ ਵਾਸਤੇ ਸਾਨੂੰ ਆਏ ਨੇ, ਕੋਈ ਸਾਨੂੰ ਡਰ ਖੌਫ ਨਾ ਇਹਦਾ ਤੇ ਨਾ ਇਹਦੀ ਸਰਕਾਰ ਦਾ, ਨਾ ਇਹਦੀ ਕੈਬਨਿਟ ਦਾ। ਹੁਣ ਇਸ ਟਾਈਮ ਨਸ਼ੇ ਵਿੱਚ ਚੂਰ ਹੈ, ਇਹ ਤਾਕਤ ਦੇ ਨਸ਼ੇ ਵਿੱਚ ਚੂਰ ਹੈ। ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕ ਇਹ ਬੰਦਾ ਆਇਆ। ਵੇਖੋ, ਸਾਰਿਆਂ ਨੂੰ ਅਫਸੋਸਨਾਕ ਗੱਲ ਹੈ। ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ, ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ, ਤੁਸੀਂ ਕਰੋ, ਤੇ ਬੱਚਿਆਂ ਤੱਕ ਪਹੁੰਚ ਰਹੇ। ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ੍ਹ ਲਿਆ ਭਗਵੰਤ ਮਾਨ ਜੀ ਤੇਰਾ, ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਏਗਾ। ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਨੇ, ਜੋ ਤੂੰ ਕਰਨਾ, ਜੋ ਤੇਰੇ ਤੌਰ ਤਰੀਕੇ ਨੇ, ਜੇ ਅਸੀਂ ਵੀ ਉਹੀ ਖੋਲ੍ਹ ਲਏ, ਜੇ ਤੇਰੇ ਲੈਵਲ ਤੇ ਕਾਂਗਰਸ ਦੇ ਜਾਂ ਆਪੋਜੀਸ਼ਨ ਦੇ ਐਮਐਲਏਜ਼ ਆ ਗਏ, ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾਂਗੇ। ਅਸੀਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਿਆ, ਸੰਜਮ ਰੱਖਿਆ। ਮੈਂ ਆਪਣੇ ਸਾਰੇ ਕੁਲੀਗਸ ਨੂੰ ਇਸ ਗੱਲ ਦਾ ਸ਼ੁਕਰੀਆ ਅਦਾ ਵੀ ਕਰਨਾ ਚਾਹੁੰਦਾ ਕਿ ਅਸੀਂ ਆਪਣੀ ਲਕਸ਼ਮਣ ਰੇਖਾ 'ਚ ਰਹੇ ਹਾਂ। ਮੁੱਖ ਮੰਤਰੀ ਨੇ ਕੋਈ ਕਸਰ ਨਹੀਂ ਛੱਡੀ।
ਬਾਜਵਾ ਸਾਹਿਬ, ਪਰ ਅੱਜ ਬਜਟ ਹੈ ਬਾਜਵਾ ਸਾਹਿਬ, ਇੱਕ ਮਿੰਟ, ਬਜਟ ਹੈਗਾ ਅੱਜ, ਤਾਂ ਬਜਟ ਤੋਂ ਕੀ ਉਮੀਦਾਂ ਕਰਦੇ ਹੋ? ਮਹਿਲਾਵਾਂ ਨੂੰ 1000 ਰੁਪਏ ਦੇਣ ਦਾ, ਐਮਐਸਪੀ ਦੇ ਮਸਲੇ
ਵੇਖੋ, ਮੇਰੀ ਇੱਕ ਸਿੱਧੇ ਤੌਰ ਤੁਸੀਂ ਵੇਖੋ ਕਿ 2,72,000 ਕਰੋੜ ਰੁਪਏ ਦਾ ਕਰਜ਼ਾ ਸੀ, 70,000 ਕਰੋੜ ਰੁਪਇਆ ਇਹਨਾਂ ਨੇ, 70,000 ਕਰੋੜ ਰੁਪਇਆ ਇਹਨਾਂ ਦੋਵਾਂ ਸਾਲਾਂ ਚੁੱਕ ਲਿਆ। ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ, 20,000 ਰੁਪਇਆ ਅਸੀਂ ਮਾਈਨਿੰਗ ਚੋਂ ਕੱਢਾਂਗੇ, ਰੇਤ ਚੋਂ, 34,000 ਰੁਪਇਆ ਜਿਹੜੇ ਬਜਟ ਨੇ ਇਹਦੇ ਵਿੱਚ ਜਿੰਨੀ ਲੀਕੇਜ ਹੈ ਅਸੀਂ ਇਹ ਰੋਕਾਂਗੇ। 54,000 ਕਰੋੜ ਨਾਲ ਮੈਂ ਕੰਮ ਚਲਾਇਆ ਕਰੂੰਗਾ, ਡਿਵੈਲਪਮੈਂਟ ਵਰਕਸ। ਅਸੀਂ 1 ਰੁਪਈਆ ਵੀ ਇਹਦੇ ਵਿੱਚ ਨਹੀਂ ਜੀ, 34 ਤੇ, ਹਾਂਜੀ, ਨਹੀਂ, ਨਹੀਂ, 54 ਜਿਹੜਾ ਕਰੋੜ, ਹਜ਼ਾਰ ਕਰੋੜ ਰੁਪਈਆ ਸੀ ਡਿਵੈਲਪਮੈਂਟ ਵਰਕਸ ਤੇ ਖਰਚਾਂਗੇ। ਅਸੀਂ 1 ਰੁਪਈਆ ਵੀ ਪੰਜਾਬ ਤੇ ਬੋਝ ਨਹੀਂ ਪਾਵਾਂਗੇ। 70,000 ਕਰੋੜ ਰੁਪਈਆ ਕੋਈ ਜਿੱਥੇ 20,000 ਕਰੋੜ ਮਾਈਨਿੰਗ ਚੋਂ ਕੱਢਣਾ ਹੈ, ਦੋਵਾਂ ਸਾਲਾਂ 40,000 ਆਣਾ ਚਾਹੀਦਾ, 400 ਕੁਝ ਕਰੋੜ ਆਇਆ। 34,000 ਕਰੋੜ ਦਾ 68,000 ਕਰੋੜ ਬਣਨਾ ਚਾਹੀਦਾ ਸੀ, 1 ਰੁਪਈਆ ਨਹੀਂ ਕਦੀ ਆਇਆ। ਵੇਖੋ, ਇਹ ਡਰਾਮਾ ਜ਼ਰੂਰ ਕਰਨਗੇ। ਮੈਨੂੰ ਇਹ ਲੱਗਦਾ ਕੱਲ੍ਹ ਇਹਨਾਂ ਦਿੱਲੀ 'ਚ ਡਰਾਮਾ ਕੀਤਾ ਹੈ ਔਰਤਾਂ ਵਾਲਾ, ਅੱਜ ਹੋ ਸਕਦਾ ਇੱਥੇ ਵੀ ਬਜਟ ਦੇ ਵਿੱਚ ਇਲੈਕਸ਼ਨਾਂ ਤੋਂ ਪਹਿਲੇ ਕੋਈ ਨਾ ਕੋਈ, ਜੋ ਇਹਨਾਂ ਦੀ ਆਦਤ ਹੈ ਪਾਰਟੀ ਦੀ ਤੇ ਸਰਕਾਰ ਦੀ ਡਰਾਮੇ ਕਰਨ ਦੀ, ਹੋ ਸਕਦਾ ਅੱਜ ਕੋਈ ਨਾ ਕੋਈ ਝੂਠ ਦੀ ਪੰਡ ਇੱਕ ਹੋਰ ਖੋਲ੍ਹਣ। ਸਾਨੂੰ ਇਹ ਲੱਗਦਾ ਹੈ ਕਿ ਇਹ ਝੂਠ ਦੀ ਪੰਡ ਚੀਮਾ ਸਾਹਿਬ ਖੋਲ੍ਹਣਗੇ, ਛੋਟਾ ਮੋਟਾ ਵਾਅਦਾ ਲੇਡੀਜ਼ ਨਾਲ ਕਰਨਗੇ ਕਿ ਅਸੀਂ ਪੈਨਸ਼ਨਜ਼ ਪਾਰਸ਼ਲੀ ਸ਼ੁਰੂ ਕਰਨ ਲੱਗੇ ਹਾਂ, ਇਹ ਸਾਨੂੰ ਪਤਾ ਲੱਗਾ। ਤੋ ਇਸ ਗੱਲ ਕਾਰਨ ਅੱਜ ਅਸੀਂ ਕੱਲ੍ਹ ਦਾ ਜੋ ਕੁਝ ਹੋਇਆ ਉਹਦੇ ਬਾਰੇ ਵੀ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਤੇ ਵਿਸ਼ੇਸ਼ ਤੌਰ ਅਸੀਂ ਸਾਰੇ ਸਾਥੀ ਜਿਹੜਾ ਸਾਡੇ ਕੁਲੀਗ ਸੁਖਵਿੰਦਰ ਸਿੰਘ ਕੋਟਲੀ ਸਾਹਿਬ ਨਾਲ ਹੋਇਆ, ਇਹਨੂੰ ਅਸੀਂ ਕੰਡੈਮ ਕਰਨੇ ਆ। ਇਸ ਕਿਸਮ ਦਾ ਸ਼ਰਮਨਾਕ ਘਟਨਾ ਅਜੇ ਤੱਕ ਅਸੈਂਬਲੀ 'ਚ ਕਦੀ ਨਹੀਂ ਸੀ ਹੋਈ।
ਜੇ ਥੋੜਾ ਇਸ ਗੱਲ ਕਰ ਅਸੀਂ ਮੰਗ ਕੀਤੀ ਹੈ ਕਿ ਸ਼ਰੇਆਮ on the floor of the house ਅੱਜ ਚੀਫ ਮਿਨਿਸਟਰ ਕੋਟਲੀ ਸਾਹਿਬ ਕੋਲੋਂ ਮਾਫੀ ਮੰਗੇ। ਜੇ ਨਹੀਂ ਮੰਗੇਗਾ ਤੇ ਫਿਰ ਅਸੀਂ ਸੋਚ ਵਿਚਾਰ ਕੇ ਜੋ ਵੀ ਕਾਰਵਾਈ ਹੋ ਸਕਦੀ ਹੈ, ਪ੍ਰਿਵਿਲੇਜ ਮੋਸ਼ਨ ਤੇ ਅਸੀਂ ਮੂਵ ਕੀਤਾ ਹੀ ਹੈ, ਬਾਹਰ ਕੀ ਕੁਝ ਹੋ ਸਕਦਾ ਉਹ ਵੀ ਅਸੀਂ ਕਰਾਂਗੇ।
सर, जैसी शब्दावली का इस्तेमाल आपके लिए किया गया है विधानसभा के भीतर, क्या कांग्रेस आला कमान को आपने इससे अवगत करवाया? और दूसरे सूबे में जिस तरीके से गठबंधन हुआ है चुनाव को लेकर, तो ये क्या सही है? क्योंकि
देखिए, ऐसा है, हमारी पार्टी हाईकमांड सभी को, कल मुझे जनरल सेक्रेटरी इंचार्ज का खुद का ही फोन आया, उन्होंने बहुत सीरियस संज्ञान लिया है इस बात का। मगर ऐसा है, ये आदत से मजबूर है, ये आदत से मजबूर है। ये आज किसी के कंट्रोल में नहीं है, ना केजरीवाल के कंट्रोल में है। ये बेसिकली बीजेपी की सेंट्रल पार्टी के कमांड में। ये जो कुछ भी हो रहा है किसानों के साथ, पंजाब के साथ और ऑपोजिशन के साथ, एक सोची समझी साजिश के अधीन हो रहा है और he is being guided straight by the BJP Home Ministry. He is not in control of either Kejriwal or anybody. और सबसे बड़ी बात है, एक भी एमएलए और मिनिस्टर इसके साथ नहीं, कोई भी सिंगल आदमी इसके साथ नहीं।
ਚਲੋ ਔਰ
ਕੀ ਲੱਗਦਾ ਅੱਜ ਦੇ ਬਜਟ ਤੋਂ ਕਿੰਨੀ ਕੁ ਉਮੀਦ?
ਉਹ ਬਜਟ ਤੋਂ ਤਾਂ ਕੋਈ ਉਮੀਦ ਨਹੀਂ, ਸਾਨੂੰ ਤਾਂ ਮੁੱਖ ਮੰਤਰੀ ਤੋਂ ਕੋਈ ਉਮੀਦ ਨਹੀਂ ਤੇ ਬਜਟ ਤੋਂ ਉਮੀਦ ਕੀ ਹੋਣੀ ਹੈ? ਜੋ ਕੱਲ ਦਾ ਰਵੱਈਆ ਸੀ, ਤੁਹਾਨੂੰ ਬਾਜਵਾ ਸਾਹਿਬ ਨੇ ਵਿਸਤਾਰਪੂਰਵਕ ਔਰ ਪੰਜਾਬ ਦੇ ਲੋਕਾਂ ਨੇ ਵੇਖਿਆ। ਇਸ ਤਰ੍ਹਾਂ ਦਾ ਰਵੱਈਆ ਮੈਂ ਅੱਜ ਤੋਂ ਪਹਿਲਾਂ, ਮੈਨੂੰ 12-13 ਸਾਲ ਹੋ ਗਏ ਇਸ ਵਿਧਾਨ ਸਭਾ ਦੇ ਵਿੱਚ, ਆਪੋਜੀਸ਼ਨ ਵੀ ਰਹੀਆਂ, ਸਰਕਾਰਾਂ ਵੀ ਰਹੀਆਂ, ਲੋਕ ਮੁੱਖ ਮੰਤਰੀ ਨਾਲ ਬਹਿਸ ਵੀ ਕਰਦੇ ਰਹੇ, ਲੋਕ ਮੁੱਖ ਮੰਤਰੀ ਨੂੰ ਐਸੇ ਐਸੇ ਭੈੜੇ ਸ਼ਬਦ ਕਹਿ ਦਿੰਦੇ ਸੀ, ਲੇਕਿਨ ਉਸ ਵੇਲੇ ਦੇ ਮੁੱਖ ਮੰਤਰੀ ਸਹਿਨਤਾ ਦੇ ਨਾਲ ਸੁਣਦੇ ਸੀ। ਇਹ ਕੇਵਲ ਚੀਫ ਮਿਨਿਸਟਰ ਹੈ, ਕੇਵਲ ਗੱਲ ਸੁਣਾਉਣਾ ਚਾਹੁੰਦੇ ਨੇ, ਚੀਫ ਮਿਨਿਸਟਰ ਸੁਣਨਾ ਨਹੀਂ ਚਾਹੁੰਦੇ। Chief Minister such a egoist man ਕਿ ਉਹਨਾਂ ਨੂੰ ਲੱਗਦਾ ਕਿ ਮੈਂ ਹੁਣ ਮੇਰੀਆਂ ਅੱਖਾਂ 'ਚ ਅੱਖਾਂ ਪਾ, ਕੀ ਅੱਖਾਂ 'ਚ ਅੱਖਾਂ ਪਾਉਣੀਆਂ ਸੀ, ਕੋਈ ਪੱਗਾਂ ਲਾਹੁਣ ਥੋੜੀ ਆਏ ਹੈ। ਔਰ ਜਿਸ ਪ੍ਰਕਾਰ ਦਾ ਰਵੱਈਆ, ਸਾਰੇ ਬੰਦੇ ਫਲੋਰ ਤੋਂ ਇਕੱਠੇ ਹੋ ਕੇ ਫਲੋਰ ਕ੍ਰਾਸ ਕਰਕੇ ਸਾਹਮਣੇ, ਔਰ ਜਿਸ ਤਰ੍ਹਾਂ ਸਾਨੂੰ ਪੰਜਾਬ ਦਾ ਸਪੀਕਰ, ਜਿਨ੍ਹਾਂ ਦੀ ਚਿੱਟੀ ਦਾੜ੍ਹੀ ਹੈ, ਸਾਨੂੰ ਤਾਂ ਸਾਡੇ ਤਲੀਮ ਤੇ ਤਹਿਜ਼ੀਬ ਦੀ ਗੱਲ ਕਰਦੇ ਹੈ, ਉਹ ਸਾਨੂੰ ਜਿੰਦਰਾ ਦਿਖਾ ਰਿਹਾ ਹੈ ਕਰਕੇ ਨੱਪ ਕੇ ਕਿ ਆ ਵੇਖੋ, ਉਹਨਾਂ ਨੇ ਲੌਕ ਫੜਾਇਆ। ਪਹਿਲੀ ਮੈਨੂੰ ਇਹ ਦੱਸੋ ਵੀ ਜਿੰਦਰਾ ਜਾਣ ਬੁੱਝ ਕੇ ਲੌਕ ਫੜਾਉਣ ਦੀ ਗੱਲ ਕਿਹੜੀ ਸੀ? ਫਿਰ ਉਹ ਦਿਖਾਵੇ ਸਾਨੂੰ ਚੜਾਵੇ, ਫਿਰ ਉਹਨਾਂ ਨੇ ਕਿਹਾ ਲੰਚ ਹੈ, ਫਿਰ ਉਹ ਥੱਲੇ ਪਰਚੀ। ਮੁੱਖ ਮੰਤਰੀ ਦੇ ਜਮਾਂ ਕਠਪੁਤਲੀ ਦੀ ਤਰ੍ਹਾਂ ਸਾਡਾ ਸਪੀਕਰ ਨੱਚਦਾ ਹੈ। ਗਰਿਮਾਵਾਂ ਸਾਰੀਆਂ ਕ੍ਰਾਸ ਕਰ ਦਿੱਤੀਆਂ, ਲੇਕਿਨ ਪੰਜਾਬ ਦੇ ਲੋਕਾਂ ਨੇ ਖੂਬਸੂਰਤੀ ਨਾਲ ਵੇਖਿਆ। ਕੋਈ ਮਾੜਾ ਨਹੀਂ ਹੈ ਕਿਸੇ ਨੂੰ, ਲੇਕਿਨ ਅਸੀਂ ਇੱਥੇ ਲੋਕਾਂ ਨੇ ਚੁਣ ਕੇ ਭੇਜੇ ਆ, ਕੋਈ ਭਲਵਾਨ ਤਾਂ ਹੈ ਨਹੀਂ, ਫਿਰ ਤਾਂ ਛਿੰਝ 'ਚ ਜਾਈਏ ਤੇ ਜੇ ਗਾਲਾਂ ਕੱਢਣੀਆਂ ਤਾਂ ਫਿਰ ਆਹਮਣੇ ਸਾਹਮਣੇ ਹੋ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਏ ਤੇ ਪੰਜਾਬ ਦੇ ਲੋਕਾਂ ਨੂੰ ਵਿਖਾਈਏ ਕਿ ਸਾਨੂੰ ਆਹ ਤਲੀਮ ਹੈ, ਅਸੀਂ ਰੋਲ ਮਾਡਲ ਹੈ, ਸਾਨੂੰ 60-60 ਹਜ਼ਾਰ ਲੋਕਾਂ ਨੇ ਚੁਣਿਆ ਹੈ। ਔਰ ਜਿਸ ਤਰੀਕੇ ਦਾ ਰਵੱਈਆ ਸੀ, ਮੈਨੂੰ ਇਸ ਗੱਲ ਦੀ ਸ਼ਰਮ ਆ ਰਹੀ ਹੈ ਕਿ ਮੈਂ ਇਸ ਵਿਧਾਨ ਸਭਾ ਦਾ ਅੱਜ ਦੀ ਦਾ ਹਿੱਸਾ ਹੈ। ਸੋ ਇਦੂੰ ਸ਼ਰਮਨਾਕ ਗੱਲ ਹੋ ਨਹੀਂ ਸਕਦੀ ਔਰ ਦਲਿਤ ਭਰਾ ਤੇ ਐਸੀ ਟਿੱਪਣੀ ਕਰਨੀ ਕਿ ਛਿੱਤਰ ਸੰਘਾ ਦਿਓ, ਇਦੂੰ ਮਾੜੀ ਗੱਲ ਹੋ ਨਹੀਂ ਸਕਦੀ। ਕੱਲ੍ਹ ਵੀ ਅਸੀਂ ਲੜਨਾ ਚਾਹੁੰਦੇ ਸੀ, ਬੋਲਣਾ ਚਾਹੁੰਦੇ ਸੀ, ਜਾਣਬੁੱਝ ਕੇ ਜਿੰਦਰੇ ਦੀ ਰਸਮ ਪਹਿਲਾਂ ਹੀ ਕਰਤੀ ਮਾਂ ਦੇ ਸ਼ੇਰਾਂ ਨੇ। ਔਰ ਕਿੱਥੇ ਸੀ ਜ਼ੀਰੋ ਆਵਰ, ਕਿੱਥੇ ਸੀ ਸਾਡੇ ਸਵਾਲ ਜਵਾਬ? ਸੋ ਇਹ ਸਾਰੀਆਂ ਗੱਲਾਂ ਤੁਹਾਨੂੰ ਬਾਜਵਾ ਸਾਹਿਬ ਨੇ ਔਰ ਤੁਸੀਂ ਦੇਖਿਆ, ਅੱਖੀਂ ਡਿੱਠਾ। ਲੇਕਿਨ ਮੇਰੀ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਬੇਨਤੀ ਹੈ, ਸਾਡੀਆਂ ਸਾਰੀਆਂ ਉਧਰ ਤਾਂ ਅੰਦਰ ਤਾਂ ਵਿਖਾਉਂਦਾ ਹੀ ਨਹੀਂ ਉਹ, ਇਧਰੋਂ ਅਸੀਂ ਕੀ ਲੜਦੇ ਹਾਂ ਜਾਂ ਨਹੀਂ ਲੜਦੇ ਕੋਈ ਨਹੀਂ ਵਿਖਾਉਂਦਾ। ਔਰ ਸਾਡੀਆਂ ਤੁਹਾਡੇ ਚੈਨਲਸ ਤੇ ਵੀ ਉਹ ਕੱਟੀਆਂ ਜਾਂਦੀਆਂ। ਸਾਡੀ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ, ਮੈਨੂੰ ਪਤਾ ਹੈ ਕਿ ਬਹੁਤ ਸਾਰੀਆਂ ਮਜਬੂਰੀਆਂ ਨੇ ਤੁਹਾਡੀਆਂ, ਤੁਸੀਂ ਚਾਹੁੰਦੇ ਹੋ, ਮੈਨੂੰ ਪਤਾ ਹੈ ਕਿ ਤੁਸੀਂ ਸਾਰੀ ਸਾਡੀ ਬਾਈਟ ਕਵਰ ਕਰਦੇ ਹੋ, ਲੇਕਿਨ ਕਈ ਆਕਾ ਜਿਹੜੇ ਉਹ ਨਹੀਂ ਚਾਹੁੰਦੇ, ਉਹਨਾਂ ਨੂੰ ਲੱਗਦਾ ਕਿ ਇਹ ਕੱਟ ਦਿਓ ਤੁਰੰਤ ਸਾਡੇ ਖਿਲਾਫ ਵਾਲੀ ਗੱਲ ਜਾਂ ਉਹਨਾਂ ਦੀ ਟਿੱਪਣੀ। ਇਸ ਗੱਲ ਦਾ ਕੋਈ ਫਰਕ ਨਹੀਂ ਪੈਣਾ ਸਾਨੂੰ, ਪਰ ਕਿਤੇ ਨਾ ਕਿਤੇ ਤੁਹਾਡੇ ਬਾਰੇ ਵੀ ਲੋਕਾਂ ਨੇ ਇੱਕ ਮਨ ਬਣਾ ਲੈਣਾ ਕਿ ਇਹ ਸਾਰਾ ਕੰਮ ਐਵੇਂ ਚ ਐਵੇਂ ਚੱਲ ਰਿਹਾ। ਪਰ ਮੈਂ ਤੁਹਾਡੇ ਤੋਂ ਆਸ ਕਰਦਾ, ਤੁਸੀਂ ਬਹੁਤ ਚੰਗੇ ਲੋਕ ਹੋ, ਤੁਸੀਂ ਸਾਨੂੰ ਬਹੁਤ ਕਵਰ ਚੰਗਾ ਕਰਦੇ ਹੋ, ਲੇਕਿਨ ਆਪਦੇ ਆਕਾਵਾਂ ਨੂੰ ਵੀ ਕਹੋ ਵੀ ਕਿਰਪਾ ਕਰਕੇ ਆਪੋਜੀਸ਼ਨ ਦੀ, ਅਗਰ ਆਪੋਜੀਸ਼ਨ ਨਾ ਹੋਈ ਤਾਂ ਫਿਰ ਤੁਹਾਡਾ ਚੈਨਲ ਹੀ ਨਹੀਂ ਚੱਲਣਾ।
ਵੜਿੰਗ ਸਾਹਿਬ, ਕੱਲ
ਇੱਕ ਸੈਕਿੰਡ,
ਸਰ, ਉੱਥੇ ਬੈਠ ਉੱਥੇ ਬੈਠ ਕੇ, ਇੱਥੇ ਬੈਠ।
ਚਲੋ ਆ ਜਾਓ।